ਹਾਂਜੀ ਹਾਂਜੀ।
ਮੈਂ ਕਲਾਸ ਲਾਉਣ ਚੱਲਾਂ।
ਸਹੀ ਆ, ਸਹੀ ਆ।
ਇੱਕ ਖੋਲੇ ਤੇ ਕਰ ਦਾਂਗੇ ਫੋਟੋ। ਖੋਲੇ।
ਫੜਿਓ ਜੀ ਮਾੜਾ ਜਿਹਾ। ਇੱਥੇ ਜਨਾਲੇ ਆ ਜੀ। ਸਾਹਿਬ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਉਦਘਾਟਨ ਕੀਤਾ ਗਿਆ ਸੜਕ?
ਸਰਦਾਰ ਜੀਵਨ ਸਿੰਘ ਸੰਗੋਵਾਲ ਐਮਐਲਏ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਸਾਡੀ ਇਹ ਚੂੜਪੁਰ ਤੋਂ ਲਾਦੀਆਂ ਤੱਕ ਸੜਕ ਬਣਾ ਰਹੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਹਾਂਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਲੋਕਾਂ ਨੂੰ?
ਲੋਕਾਂ ਨੂੰ ਅਸੀਂ ਕਹਿੰਦੇ ਆ ਕਿ ਅੱਜ ਪਾਣੀ ਆ ਛੱਡਿਆ ਹੈ ਲੋਕਾਂ ਨੇ ਉੱਤੇ, ਸੜਕ ਦੇ ਉੱਤੇ, ਕਿ ਇਹ ਪਾਣੀ ਨਾ ਛੱਡਿਆ ਜਾਵੇ, ਕਿ ਇਹ ਲੁੱਕ ਦੇ ਉੱਤੇ ਪਾਣੀ ਪਊਗਾ, ਸੜਕ ਟੁੱਟਣੀ ਟੁੱਟਣੀ ਆ। ਕਿ ਇਹ ਆਪਣੀ ਸਮਝ ਕੇ ਸੜਕ ਬਣਾਉਣ, ਕਿ ਜਿਹੜਾ ਗਟਕਾ ਰੋੜੀ ਆ ਜਿੰਨਾ ਵੀ ਹੈਗਾ ਇਹ ਆਪ ਆਪ ਕਰਨ। ਧੰਨਵਾਦ।
ਸਾਹਿਬ ਵਿੱਕੀ ਜੀ ਕੀ ਕਹਿਣਾ, ਰੂਪਰਾ ਸਾਹਿਬ ਕੀ ਕਹਿਣਾ ਚਾਹੁੰਦੇ ਅੱਜ?
ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਅਸੀਂ ਜਿਹੜੀ ਆ ਆਪਣੇ ਚੂੜਪੁਰੇ ਤੋਂ ਐਮਐਲਏ ਸਾਹਿਬ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਨੇ ਉਦਘਾਟਨ ਕੀਤਾ। ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਵੇਂ ਕਿ ਪਿੰਡਾਂ ਦੇ ਵਿੱਚ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਕੰਮ ਸ਼ੁਰੂ ਹੋ ਰਿਹਾ, ਜਿਵੇਂ ਹੁਣ ਇਸ ਪਿੰਡ ਨੂੰ 9 ਲੱਖ ਰੁਪਇਆ ਅਲੱਗ ਤੋਂ ਗ੍ਰਾਂਟ ਵੀ ਦਿੱਤੀ ਗਈ ਚੂੜਪੁਰ ਨੂੰ, ਤੇ ਇਹਦੇ ਨਾਲ ਨਾਲ ਇਹਨਾਂ ਨੂੰ ਗਰਾਊਂਡ ਨੂੰ ਵੀ ਐਮਐਲਏ ਸਾਹਿਬ ਅਨਾਉਂਸ ਕਰ ਗਏ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਚੂੜਪੁਰੇ ਦੇ ਵਿੱਚ ਵੱਡੇ ਪੱਧਰ ਤੇ ਇਸੇ ਤਰ੍ਹਾਂ ਕੰਮ ਚਾਲੂ।
ਕਿੰਨੇ ਟਾਈਮ ਤੋਂ ਜਿਹੜੀ ਪ੍ਰੋਬਲਮ ਸੀਗੀ ਯਾਰ?
ਜਿਹੜੀ ਆ ਸੜਕ ਇਹ ਬੜੀ ਲਾਦੀਆਂ ਨੂੰ ਜਾਂਦੀ ਹੈ ਚੂੜਪੁਰ ਤੋਂ, ਇਹ ਸੜਕ ਤੇ ਬਹੁਤ ਟੋਏ ਪਏ ਹੋਏ ਸੀ। ਇਹ ਐਮਐਲਏ ਸਾਹਿਬ ਨੂੰ ਸਰਪੰਚ ਸਾਹਿਬ ਨੇ ਅਰਜ਼ ਲਾਈ ਤੇ ਸੋ ਅੱਜ ਇਹ ਸੜਕ ਦਾ ਉਦਘਾਟਨ ਕਰਕੇ ਜਾ ਰਹੇ ਆ। ਸੋ ਇਹ ਜਿਹੜੀ ਸੜਕ ਆ, ਇਹ 33 ਲੱਖ ਦੀ ਲਾਗਤ ਨਾਲ ਬਣਨ ਜਾ ਰਹੀ ਆ। ਸੋ ਅਸੀਂ ਐਮਐਲਏ ਸਾਹਿਬ ਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਪਿੰਡ ਦੇ ਵਾਸਤੇ ਨੁਹਾਰ ਬਦਲਣ ਵਾਸਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਗਰਾਊਂਡ ਦਿੱਤੇ ਜਾ ਰਹੇ ਆ, ਪੰਚਾਇਤ ਘਰ ਦਿੱਤੇ ਜਾ ਰਹੇ ਆ, ਮੁਹੱਲਾ ਕਲੀਨਿਕ ਬਣਾਏ ਜਾ ਰਹੇ ਆ। ਸੋ ਆਮ ਆਦਮੀ ਪਾਰਟੀ ਲੋਕਾਂ ਦੇ ਹਿੱਤਾਂ ਦੇ ਕੰਮ ਕਰਦੀ ਹੈ, ਲੋਕਾਂ ਦੇ ਵਾਸਤੇ ਕਰਦੀ ਹੈ ਜੀ। ਧੰਨਵਾਦ।